ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਡੂਰ ਸਾਹਿਬ ਤੋਂ ਐਮਪੀ ਅੰਮ੍ਰਿਤਪਾਲ ਸਿੰਘ, ਉਹਨਾਂ ਨੇ ਮਾਨਯੋਗ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ ਤੇ ਮਾਨਯੋਗ ਹਾਈ ਕੋਰਟ ਨੇ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਸੀ ਕਿ ਤੁਸੀਂ NSA ਕਿਉਂ ਲਾਈ ਹੈ ਔਰ ਤੁਸੀਂ ਅੰਮ੍ਰਿਤਪਾਲ ਨੂੰ ਪਰੋਲ ਦੇਣ ਤੇ ਇਤਰਾਜ਼ ਕਿਉਂ ਕਰ ਰਹੇ ਹੋ? ਤੇ ਸਰਕਾਰ ਨੇ ਜਿਹੜਾ ਜਵਾਬ ਦਿੱਤਾ, ਉਹਦੇ ਵਿੱਚ ਇਹ ਹੈ ਕਿ ਅੰਮ੍ਰਿਤਪਾਲ ਜੇਲ੍ਹ 'ਚ ਬੈਠਾ ਹੋਇਆ ਗੈਂਗਸਟਰਾਂ ਦੇ ਨਾਲ ਗੱਲਬਾਤ ਕਰਦਾ। ਜੇਲ੍ਹ ਜਾਣ ਤੋਂ ਪਹਿਲਾਂ ਵੀ ਗੈਂਗਸਟਰਾਂ ਦੇ ਨਾਲ ਸੰਬੰਧ ਸੀ ਤੇ ਫੋਨ ਦੇ ਜ਼ਰੀਏ ਹਲੇ ਵੀ ਸੰਪਰਕ ਵਿੱਚ ਹੈਗਾ। ਅੰਮ੍ਰਿਤਪਾਲ ਦੀ ਹਿੱਟ ਲਿਸਟ ਦੇ ਵਿੱਚ 15 ਬੰਦੇ ਨੇ ਜਿਨ੍ਹਾਂ ਦਾ ਕਤਲ ਅੰਮ੍ਰਿਤਪਾਲ ਕਰਵਾਉਣਾ ਚਾਹੁੰਦਾ ਹੈ। ਔਰ ਸਭ ਤੋਂ ਵੱਡੀ ਗੱਲ, ਗੁਰਪ੍ਰੀਤ ਹਰੀਡੋਨ ਦਾ ਕਤਲ ਅਰਸ਼ ਡੱਲੇ ਦੇ ਕੋਲੋਂ, ਜਿਹੜਾ ਅਰਸ਼ ਡੱਲਾ ਕੈਨੇਡਾ ਵਿੱਚ ਬੈਠਾ ਹੈ, ਉਹਦੇ ਤੋਂ ਕਰਵਾਇਆ ਗਿਆ। ਔਰ ਇਹ ਸਾਰੇ ਜਿਹੜੇ ਜਵਾਬ ਨੇ, ਉਹ ਪੰਜਾਬ ਸਰਕਾਰ ਵੱਲੋਂ ਮਾਨਯੋਗ ਹਾਈ ਕੋਰਟ ਵਿੱਚ ਪੇਸ਼ ਕੀਤੇ ਗਏ ਨੇ। ਤੇ ਇਹ ਜਵਾਬ ਨੂੰ ਆਧਾਰ ਬਣਾ ਕੇ ਮਾਨਯੋਗ ਹਾਈ ਕੋਰਟ ਵੱਲੋਂ ਜਿਹੜੀ ਪਟੀਸ਼ਨ ਹੈ, ਉਹ ਰੱਦ ਕਰ ਦਿੱਤੀ ਗਈ। ਮਤਲਬ ਅੰਮ੍ਰਿਤਪਾਲ ਜੇਲ੍ਹ ਤੋਂ ਬਾਹਰ ਨਹੀਂ ਆ ਸਕਦਾ। ਚਲੋ, ਇਹ ਤਾਂ ਸਰਕਾਰਾਂ ਦਾ ਰੋਲ ਤੇ ਅਦਾਲਤਾਂ ਦਾ ਰੋਲ ਹੈ। ਹੁਣ ਜਿਹੜਾ ਇਹਨਾਂ ਦਾ ਰੋਲ ਹੈ ਵੀ ਆ ਬੈਲ ਮੁਝੇ ਮਾਰ, ਉਹ ਦੱਸਣ ਲੱਗਾ। ਜਦੋਂ ਅੰਮ੍ਰਿਤਪਾਲ ਦੁਬਈ ਤੋਂ ਆਉਂਦਾ ਹੈ, ਉਦੋਂ ਇਹਨੂੰ ਪਲਾਂਟ ਕਰਕੇ ਪੰਜਾਬ ਦੇ ਵਿੱਚ ਲਿਆਂਦਾ ਜਾਂਦਾ ਹੈ। ਮੈਂ ਬਹੁਤ ਵਾਰੀ ਇਹ ਗੱਲ ਕਹੀ ਵੀ ਹੈ, ਇਹ ਪਹਿਲਾਂ ਕਲੀਨ ਸ਼ੇਵ ਸੀ ਤੇ ਇਹ ਸਵਿਮਿੰਗ ਪੂਲ ਦੇ ਵਿੱਚ ਜਦੋਂ ਨਹਾਉਂਦਾ ਹੈ ਉੱਥੋਂ ਦੀਆਂ ਕੁੜੀਆਂ ਦੇ ਨਾਲ, ਤੇ ਇਹ ਕਰਤੂਤਾਂ ਸਾਰੀਆਂ ਬਾਹਰ ਆਈਆਂ ਹੋਈਆਂ ਸੀ। ਔਰ ਨਸ਼ਾ ਤਸਕਰਾਂ ਦੇ ਨਾਲ ਇਹਦੇ ਕਿੱਦਾਂ ਸੰਬੰਧ ਸੀ, ਇਹਦਾ ਭਰਾ ਨਸ਼ੇ ਕਿੱਦਾਂ ਲਾਉਂਦਾ ਹੈ, ਕਿੱਦਾਂ ਨਸ਼ੇੜੀ ਬਣਿਆ, ਇਹਦੇ ਮਾਂ ਪਿਓ ਨੇ ਗੈਂਗਸਟਰਾਂ ਦੇ ਨਾਲ ਰਾਬਤਾ ਕਰਕੇ ਪੈਸਾ ਕਿੱਦਾਂ ਕਮਾਇਆ, ਪੰਜਾਬ ਦੇ ਵਿੱਚੋਂ ਲੁੱਟ ਖਸੁੱਟ ਕਰਕੇ ਦੁਬਈ ਦੇ ਵਿੱਚ ਕਾਰੋਬਾਰ ਕਿੱਦਾਂ ਖੜ੍ਹਾ ਕੀਤਾ। ਹਾਲਾਂਕਿ ਬਹੁਤਾ ਵੱਡਾ ਨਹੀਂ ਸੀ, ਪੰਜ ਸੱਤ ਟਰੱਕ ਸੀ ਇਹਨਾਂ ਦੇ ਕੋਲ। ਪਹਿਲਾਂ ਡਰਾਈਵਰੀ ਕਰਦਾ ਸੀ, ਫਿਰ ਥੋੜ੍ਹਾ ਜਿਹਾ ਮਾਲਕ ਬਣਿਆ। ਜਦੋਂ ਝੁੱਗਾ ਚੌੜ ਹੋ ਗਿਆ ਵੀ ਹੁਣ ਹੱਥ ਪੱਲੇ ਕੁਛ ਨਹੀਂ ਰਿਹਾ, ਭੁੱਖ ਨੰਗ ਦੇ ਨਾਲ ਘੁਲਣ ਲੱਗ ਗਏ, ਉਦੋਂ ਦਿਮਾਗ ਦੇ ਵਿੱਚ ਬਹੁਤ ਕੁਝ ਚੱਲਦਾ ਵੀ ਹੁਣ ਕਿੱਦਾਂ ਕੋਈ ਵੱਡੀ ਮੱਲ ਮਾਰੀਏ ਵੀ ਸਾਰਾ ਕੁਝ ਇੱਕੋ ਦਮ ਕੋਲ ਆ ਜਾਏ। ਫਿਰ ਇਹਨਾਂ ਨੇ ਪਲੈਨਿੰਗ ਬਣਾਈ ਵੀ ਦੀਪ ਸਿੱਧੂ ਆਈਕੋਨ ਹੈ ਪੰਜਾਬ ਦੇ ਵਿੱਚ ਯੂਥ ਦਾ, ਤੇ ਉਹਦੀ ਜਿਹੜੀ ਥੋੜ੍ਹੀ ਬਹੁਤੀ ਯਾਨੀ ਕਿ ਫੈਨ ਫੋਲੋਇੰਗ ਹੈਗੀ ਹੈ, ਤਾਂ ਉਹਨੂੰ ਕਿੱਦਾਂ ਕਵਰ ਕਰੀਏ, ਯਾਨੀ ਕਿ ਉਹਦੀ ਪਾਰਟੀ ਨੂੰ ਹਾਈਜੈਕ ਕਿੱਦਾਂ ਕਰੀਏ।
ਸਿੱਧੇ ਤੌਰ ਤੇ ਕਹਿ ਦਿੰਦਾ, ਫਿਰ ਇਹਨਾਂ ਨੇ ਦੀਪ ਸਿੱਧੂ ਨੂੰ ਮਰਵਾਇਆ, ਕੋਈ ਦੋ ਰਾਵਾਂ ਨਹੀਂ। ਤੇ ਜਦੋਂ ਉਹਦੀ ਮੌਤ ਹੋ ਜਾਂਦੀ ਹੈ, ਫਿਰ ਇਹ ਪੰਜਾਬ ਆਉਂਦਾ ਹੈ। ਤੇ ਪੰਜਾਬ ਲਿਆਉਣ ਵਾਸਤੇ ਬੰਦੇ ਕੌਣ ਕੌਣ ਨੇ, ਇਹਦੇ ਖੁਲਾਸੇ ਵੀ ਅੱਗੇ ਜਾ ਕੇ ਕਰਾਂਗੇ। ਪਰ ਇਹਨੇ ਪੰਜਾਬ ਆਉਣ ਤੋਂ ਪਹਿਲਾਂ ਇੱਕ ਤਰਤੀਬ ਬਣਾਈ, ਉਹ ਇਹ ਸੀ ਕਿ ਇਹਦੀ ਕਹਿ ਲਈਏ ਜਾਂ ਇਹਦੇ ਸੰਪਰਕ ਵਿੱਚ ਕਹਿ ਲਈਏ ਦੋ ਤਿੰਨ ਬੰਦੇ, ਜਿਵੇਂ ਅਜਮੇਰ ਸਿੰਘ ਆਉਂਦਾ, ਡਾਕਟਰ ਸੁਖਪ੍ਰੀਤ ਸਿੰਘ ਉਦੋਕੇ ਆਉਂਦਾ, ਜਿਹੜੇ ਇਹਨਾਂ ਨੂੰ ਕਹਿ ਲਈਏ ਡਾਇਲੌਗ ਲਿਖ ਕੇ ਦੇਣ ਵਾਲੇ ਆ, ਭਿੰਡਰਾਂ ਵਾਲੇ ਦੀ ਕਹਿ ਲਈਏ ਸ਼ਖਸੀਅਤ ਬਣਾਉਣ ਵਾਲੇ ਆ, ਉਦਾਂ ਦੀ ਕਾਪੀ ਕਰਨ ਵਾਸਤੇ ਇਹਨੂੰ ਪ੍ਰੇਰਨਾ ਦਿੰਦੇ ਆ। ਤੇ ਫਿਰ ਇਹਦੇ ਦਿਮਾਗ ਵਿੱਚ ਇੱਕ ਹੋਰ ਗੱਲ ਪਾਈ ਵੀ ਦੀਪ ਸਿੱਧੂ ਜਿਹੜਾ ਸੀ ਵੀ ਉਹ ਕਲੀਨ ਸ਼ੇਵ ਸੀ, ਉਹ ਤੇ ਸਵਾਲ ਉੱਠਦੇ ਸੀ, ਉਹ ਦਾੜ੍ਹੀ ਕੇਸ ਨਹੀਂ ਰੱਖਦਾ ਸੀ, ਤੇ ਹੁਣ ਤੈਨੂੰ ਜ਼ਰੂਰੀ ਹੈ ਵੀ ਦਾੜ੍ਹੀ ਕੇਸ ਰੱਖ ਕੇ, ਦਸਤਾਰ ਸਜਾ ਕੇ, ਅੰਮ੍ਰਿਤ ਛਕ ਕੇ ਤੂੰ ਪੰਜਾਬ ਦੀ ਰਾਜਨੀਤੀ ਵਿੱਚ ਐਂਟਰੀ ਕਰਨੀ ਹੈ, ਤੇ ਖਾਸ ਕਰਕੇ ਸਿੱਖ ਕਮਿਊਨਿਟੀ ਦੇ ਵਿੱਚ। ਇਹ ਸਾਰੀ ਪਲੈਨਿੰਗ ਦੇ ਨਾਲ ਲਿਆਂਦਾ ਗਿਆ ਤੇ ਇਹਦੇ ਕੋਲੋਂ ਗਰਮ ਗਰਮ ਬਿਆਨ ਜਿਹੜੇ ਜ਼ਿਆਦਾ ਵਾਇਰਲ ਹੋ ਜਾਣ, ਉਹ ਦਵਾਏ ਗਏ। ਜਿਹੜਾ ਅਜਨਾਲੇ ਥਾਣੇ ਤੇ ਹਮਲਾ ਕੀਤਾ ਸੀ, ਉਹ ਵੀ ਇਹ ਤੋਂ ਜਾਣ ਬੁੱਝ ਕੇ ਫੂਕ ਦੇ ਕੇ ਕਰਵਾਇਆ ਗਿਆ ਵੀ ਵੱਡੀਆਂ ਖਬਰਾਂ ਬਣਨ। ਇਹਨਾਂ ਨੂੰ ਇਦਾਂ ਸੀ ਵੀ ਚੱਲ ਛੋਟਾ ਮੋਟਾ ਪਰਚਾ ਪਊ, ਜ਼ਮਾਨਤ ਹੋ ਜੂ, ਦੁਬਾਰਾ ਫੇਰ ਅਸੀਂ ਛਾ ਜਾਂਗੇ। ਪਰ ਉਹ ਹਮਲਾ ਵੱਡਾ ਸੀ। ਮੌਜੂਦਾ ਸਰਕਾਰ ਚਾਹੁੰਦੀ ਸੀ ਵੀ ਇਹਨੂੰ ਫੜ ਕੇ ਛਿੱਤਰ ਫੇਰੀਏ, NSA ਲਾ ਕੇ ਡਿਬਰੂਗੜ੍ਹ ਭੇਜੀਏ, ਤੇ ਉਹ ਕੰਮ ਹੋ ਗਿਆ ਵੱਡਾ। ਇਹ ਇਹਨਾਂ ਦੀਆਂ ਆਪਣੀਆਂ ਕਰਤੂਤਾਂ ਸੀ। ਇਹਨਾਂ ਦਾ ਕੋਈ ਮਕਸਦ, ਕੋਈ ਕੌਮ ਪ੍ਰਤੀ ਦਰਦ, ਕੋਈ ਕੌਮੀ ਏਜੰਡਾ ਨਹੀਂ ਸੀ। ਕੇਵਲ ਆਪਣਾ ਉੱਲੂ ਸਿੱਧਾ ਕਰਨਾ ਵੀ ਸਪੇਸ ਪਈ ਹੈ, ਪੰਜਾਬ ਦੀ ਰਾਜਨੀਤੀ ਵਿੱਚ ਪੈਰ ਧਰਨ ਵਾਸਤੇ ਥਾਂ ਹੈਗਾ, ਪੰਜਾਬ ਦੇ ਲੋਕ ਭੇਡਾਂ ਦੀ ਤਰ੍ਹਾਂ ਹੈਗੇ ਨੇ, ਲੋਕ ਹੱਥਾਂ ਤੇ ਚੱਕ ਲੈਣਗੇ, ਪਰ ਉਹ ਮਨਸੂਬਿਆਂ ਤੇ ਪਾਣੀ ਫਿਰ ਗਿਆ। ਇਹਨਾਂ ਦੀਆਂ ਗਲਤੀਆਂ ਇਹ ਨੇ। ਸਰਕਾਰਾਂ ਕੀ ਕਰਦੀਆਂ ਨੇ, ਮਾਨਯੋਗ ਅਦਾਲਤਾਂ ਦਾ ਕੀ ਫੈਸਲਾ, ਅਸੀਂ ਉੱਧਰ ਦਖਲਅੰਦਾਜ਼ੀ ਨਹੀਂ ਕਰਨੀ, ਅਸੀਂ ਤਾਂ ਇਹਨਾਂ ਦੀਆਂ ਕਰਤੂਤਾਂ ਦੀ ਗੱਲ ਕਰਨੀ ਹੈ। ਮੈਂ ਅੱਜ ਵੀ ਕਹਿਣਾ ਵੀ ਜਿਹੜੇ ਵੀ ਨੌਜਵਾਨ ਨੇ ਸਿੱਖੀ ਪਹਿਰਾਵੇ ਦੇ ਵਿੱਚ ਆ ਕੇ ਕੌਮ ਦੀ ਗੱਲ ਕਰਨੀ ਹੈ ਜਾਂ ਰਾਜਨੀਤੀ ਵਿੱਚ ਆਉਣਾ ਹੈ, ਉਹ ਕੋਈ ਏਜੰਡਾ ਲੈ ਕੇ ਆਵੇ ਤਾਂ ਉਹਦੇ ਨਾਲ ਖੜਾਂਗੇ, ਉਹਦਾ ਸਾਥ ਵੀ ਦੇਵਾਂਗੇ। ਪਰ ਜਦੋਂ ਤੁਸੀਂ ਧਰਮ, ਜਾਣੀ ਕਿ ਧਰਮ ਦਾ ਬਾਣਾ ਪਾ ਕੇ, ਕੌਮੀ ਬਾਣਾ ਪਾ ਕੇ ਗੁੰਡਾਗਰਦੀ ਕਰੋਗੇ, ਉਦੋਂ ਕੋਈ ਬਰਦਾਸ਼ਤ ਨਹੀਂ ਕਰੂਗਾ ਤੇ ਨਾ ਹੀ ਸਰਕਾਰਾਂ ਚਾਹੁੰਦੀਆਂ ਨੇ। ਇਹ ਇਹਨਾਂ ਦੀਆਂ ਗਲਤੀਆਂ ਸੀ। ਤੇ ਹੁਣ ਲਾਸਟ ਵਿੱਚ ਮੈਂ ਗੱਲ ਕਹਿਣੀ ਆ ਪਟੀਸ਼ਨ ਪਾਉਣੀ ਪਰੋਲ ਮੰਗਣ ਵਾਸਤੇ, ਇਹ ਵੀ ਇੱਕ ਡਰਾਮੇਬਾਜ਼ੀ ਹੈ, ਕਿਉਂਕਿ ਜਿਹੜੇ ਵਕੀਲ ਨੇ, ਇਹਨਾਂ ਵਕੀਲਾਂ ਦੀ ਕਮਾਈ ਬਹੁਤ ਵੱਡੀ ਹੈ। ਲੋਕਾਂ ਨੂੰ ਭਾਵੁਕ ਕਰ ਲੈਂਦੇ ਆ ਵੀ ਅਸੀਂ ਕੌਮੀ ਯੋਧਿਆਂ ਦੀ ਲੜਾਈ ਲੜ ਰਹੇ ਹਾਂ, ਅਸੀਂ ਕੌਮ ਦੀ ਲੜਾਈ ਲੜ ਰਹੇ ਹਾਂ, ਅਸੀਂ ਫ੍ਰੀ ਆਫ ਕਾਸਟ ਕਰ ਰਹੇ ਹਾਂ, ਯਾਨੀ ਕਿ ਅਸੀਂ ਕੋਈ ਪੈਸਾ ਨਹੀਂ ਲੈਂਦੇ। ਫਿਰ ਜਿਹੜੀਆਂ ਭਾਵੁਕ ਹੋਈਆਂ ਹੋਈਆਂ ਸ਼ਰਧਾ ਦੇ ਨਾਂ ਤੇ ਭੇਡਾਂ ਹੁੰਦੀਆਂ ਨੇ, ਉਹ ਇਹਨਾਂ ਦੇ ਅਕਾਊਂਟਾਂ ਵਿੱਚ ਪੈਸੇ ਪਾ ਦਿੰਦੀਆਂ ਨੇ। ਹੁਣ ਜੇ ਅੰਮ੍ਰਿਤਪਾਲ ਬਾਹਰ ਕਢਾ ਲਿਆ ਤਾਂ ਲੜਾਈ ਖਤਮ ਹੈ, ਲੜਾਈ ਖਤਮ ਹੈ, ਦੁਕਾਨਦਾਰੀ ਖਤਮ ਹੈ। ਸਮਝ ਆਈ ਗੱਲ ਦੀ? ਜਿੰਨਾ ਚਿਰ ਉਹ ਜੇਲ੍ਹ ਵਿੱਚ ਰਹੂਗਾ, ਇਹ ਦੁਕਾਨ ਚੱਲਦੀ ਰਹੂਗੀ। ਹਾਲਾਂਕਿ ਜਿਹੜੇ ਵਕੀਲ ਨੇ, ਪਤਾ ਇਹਨਾਂ ਨੂੰ ਵੀ ਹੈ ਵੀ ਅੰਮ੍ਰਿਤਪਾਲ ਤੇ ਪੱਤੇ ਖੇਡੇ ਗਏ ਨੇ, ਅੰਮ੍ਰਿਤਪਾਲ ਜੇਲ੍ਹ ਚੋਂ ਬਾਹਰ ਨਹੀਂ ਆ ਸਕਦਾ। ਇਹਨਾਂ ਨੂੰ ਇਹ ਸਟੇਟਮੈਂਟ ਦੇਣੀ ਪੈਂਦੀ ਹੈ ਵੀ ਅਸੀਂ ਪਟੀਸ਼ਨ ਪਾਤੀ, ਅਸੀਂ ਕੌਮ ਦੇ ਨਾਲ ਖੜੇ ਹਾਂ, ਅੰਮ੍ਰਿਤਪਾਲ ਯੋਧਾ ਹੈ, ਅੰਮ੍ਰਿਤਪਾਲ ਪੰਜਾਬ ਨੂੰ ਬਚਾ ਸਕਦਾ ਹੈ, ਅੰਮ੍ਰਿਤਪਾਲ ਨਸ਼ਿਆਂ ਤੋਂ ਮੁਕਤ ਕਰਾ ਸਕਦਾ ਹੈ ਪੰਜਾਬ ਨੂੰ। ਇਹ ਗੱਲਾਂ ਬਾਤਾਂ ਲਿਖੀਆਂ ਲਿਖਾਈਆਂ ਹੁੰਦੀਆਂ ਨੇ, ਉੱਦਾਂ ਗਰਾਊਂਡ ਲੈਵਲ ਤੇ ਇਹਨਾਂ ਗੱਲਾਂ ਦਾ ਕੋਈ ਆਧਾਰ ਨਹੀਂ ਹੁੰਦਾ। ਇਸ ਕਰਕੇ ਮੈਂ ਬੇਨਤੀ ਕੀਤੀ ਹੈ। ਤੇ ਹੁਣ ਜਿਹੜੇ ਬਹੀਰਾਂ ਕੱਢਣਗੇ ਜਾਂ ਕੱਢਣ ਦੀਆਂ ਤਿਆਰੀਆਂ ਕਰ ਰਹੇ ਨੇ, ਕੀ ਲੱਗਦਾ ਵੀ ਅੰਮ੍ਰਿਤਪਾਲ ਦੇ ਬੰਦੇ ਆ, ਉਹ ਸਰਕਾਰ ਬਣਾਉਣਾ ਚਾਹੁੰਦੇ ਆ, ਖਾਲਿਸਤਾਨ ਬਣਾਉਣਾ ਚਾਹੁੰਦੇ? ਨਾ, ਕਦੇ ਵੀ ਨਹੀਂ, ਇਹ ਤਾਂ ਹੋ ਹੀ ਨਹੀਂ ਸਕਦਾ। ਉਹ ਚਾਹੁੰਦੇ ਨੇ ਵੀ ਤੰਦੂਰ ਤਪਦਾ ਰਵੇ, ਅਸੀਂ ਰੋਟੀਆਂ ਲਾਈ ਜਾਈਏ, ਕਮਾਈ ਹੁੰਦੀ ਰਵੇ, ਸਾਡੇ ਘਰ ਭਰਦੇ ਰਹਿਣ, ਬਸ। ਯਾਨੀ ਕਿ ਇਹ ਉਹ ਲੋਕ ਨੇ ਜਿਨ੍ਹਾਂ ਦਾ ਕੌਮ ਨਾਲ, ਪੰਜਾਬ ਨਾਲ, ਨੌਜਵਾਨੀ ਨਾਲ ਕੋਈ ਲੈਣਾ ਦੇਣਾ ਨਹੀਂ। ਇਹਨਾਂ ਦਾ ਲੈਣਾ ਦੇਣਾ ਆਪਣੇ ਨਾਲ, ਆਪਣੇ ਘਰ ਭਰਨ ਤੱਕ। ਤੇ ਅੰਮ੍ਰਿਤਪਾਲ ਨਾ ਅੱਜ ਆਵੇ, ਨਾ ਕੱਲ੍ਹ ਆਵੇ, ਨਾ 5 ਸਾਲ ਬਾਅਦ ਆਵੇ, ਉਹ ਜੇਲ੍ਹ ਤੋਂ ਬਾਹਰ ਨਹੀਂ ਆ ਸਕਦਾ। ਜਿਹੜੇ 30-30 ਸਾਲਾਂ ਤੋਂ ਬੰਦੀ ਸਿੰਘ ਬਣਾ ਕੇ ਜੇਲ੍ਹਾਂ ਵਿੱਚ ਬੰਦ ਕੀਤੇ ਨੇ, ਉਹ ਨਹੀਂ ਬਾਹਰ ਆ ਸਕਦੇ, ਇਹ ਕਿੱਦਾਂ ਆ ਸਕਦਾ? ਇਹਨੇ ਤਾਂ ਸ਼ਰੇਆਮ ਕ੍ਰਾਈਮ ਕੀਤਾ ਹੈ, ਗੈਂਗਸਟਰਾਂ ਦੇ ਨਾਲ ਸੰਬੰਧ ਨੇ। ਇਹਦੀ ਹਿੱਟ ਲਿਸਟ ਦੇ ਵਿੱਚ 15 ਬੰਦੇ ਨੇ ਜਿਨ੍ਹਾਂ ਨੂੰ ਮਾਰਨਾ ਚਾਹੁੰਦਾ ਹੈ ਔਰ ਗੈਂਗਸਟਰਾਂ ਦੇ ਰਾਹੀਂ ਇਹ ਕੰਮ ਕਰਾਉਣਾ ਚਾਹੁੰਦਾ ਹੈ, ਗੈਂਗਸਟਰਾਂ ਰਾਹੀਂ ਪੈਸਾ ਕਮਾਇਆ, ਅਸ਼ਲੀਲ ਹਰਕਤਾਂ, ਕੁੜੀਆਂ ਦੇ ਨਾਲ ਅਸ਼ਲੀਲ ਚੈਟਾਂ, ਇਹਨੂੰ ਕਿੱਦਾਂ ਛੱਡ ਸਕਦੇ ਹੋ? ਤੇ ਜਿਹੜੇ ਛਡਾਉਣਾ ਚਾਹੁੰਦੇ ਨੇ, ਉਹਨੇ ਡਰਾਮਾ ਕਰਨਾ ਹੁੰਦਾ। ਜੇ ਨਹੀਂ ਕਰਦੇ ਤਾਂ ਲੋਕ ਕਹਿਣਗੇ ਵੀ ਤੁਸੀਂ ਸੰਘਰਸ਼ ਨਹੀਂ ਕਰਦੇ, ਤੁਸੀਂ ਅੰਮ੍ਰਿਤਪਾਲ ਦੇ ਨਾਲ ਨਹੀਂ ਖੜਦੇ। ਇਹ ਕਰਨਾ ਪੈਂਦਾ ਡਰਾਮਾ, ਐਦੂੰ ਵੱਧ ਹੋਰ ਕੁਝ ਨਹੀਂ ਹੋ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।